ਪ੍ਰਸ਼ਨ ਨੰਬਰ ਇੱਕ, ਦੁਨੀਆ ਦਾ ਸਭ ਤੋਂ ਵੱਡਾ ਦੇਸ਼ ਕਿਹੜਾ ਹੈ? ਨੰਬਰ ਇੱਕ ਕੈਨੇਡਾ, ਨੰਬਰ ਦੋ ਰੂਸ, ਨੰਬਰ ਤਿੰਨ ਅਮਰੀਕਾ, ਨੰਬਰ ਚਾਰ ਚੀਨ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਰੂਸ। ਪ੍ਰਸ਼ਨ ਨੰਬਰ ਦੋ, ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਕਿਹੜਾ ਹੈ? ਨੰਬਰ ਇੱਕ ਅਮਰੀਕਾ, ਨੰਬਰ ਦੋ ਚੀਨ, ਨੰਬਰ ਤਿੰਨ ਭਾਰਤ, ਨੰਬਰ ਚਾਰ ਇੰਡੋਨੇਸ਼ੀਆ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਭਾਰਤ। ਪ੍ਰਸ਼ਨ ਨੰਬਰ ਤਿੰਨ, ਦੁਨੀਆ ਦਾ ਸਭ ਤੋਂ ਵੱਡਾ ਮਾਰੂਥਲ ਕਿਹੜਾ ਹੈ? ਨੰਬਰ ਇੱਕ ਸਹਾਰਾ, ਨੰਬਰ ਦੋ ਅਰੇਬੀਅਨ, ਨੰਬਰ ਤਿੰਨ ਕਾਲਾਹਾਰੀ, ਨੰਬਰ ਚਾਰ ਗੋਬੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਇੱਕ ਸਹਾਰਾ। ਪ੍ਰਸ਼ਨ ਨੰਬਰ ਚਾਰ, ਪੰਜਾਬ ਸ਼ਬਦ ਦਾ ਕੀ ਅਰਥ ਹੈ? ਨੰਬਰ ਇੱਕ ਪੰਜ ਪਹਾੜ, ਨੰਬਰ ਦੋ ਪੰਜ ਦਰਿਆ, ਨੰਬਰ ਤਿੰਨ ਪੰਜ ਖੇਤ, ਨੰਬਰ ਚਾਰ ਪੰਜ ਦੇਸ਼। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਪੰਜ ਦਰਿਆ। ਪ੍ਰਸ਼ਨ ਨੰਬਰ ਪੰਜ, ਭਾਰਤ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ? ਨੰਬਰ ਇੱਕ ਮਹਾਤਮਾ ਗਾਂਧੀ, ਨੰਬਰ ਦੋ ਜਵਾਹਰ ਲਾਲ ਨਹਿਰੂ, ਨੰਬਰ ਤਿੰਨ ਲਾਲ ਬਹਾਦਰ ਸ਼ਾਸਤਰੀ, ਨੰਬਰ ਚਾਰ ਸਰਦਾਰ ਪਟੇਲ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਜਵਾਹਰ ਲਾਲ ਨਹਿਰੂ। ਪ੍ਰਸ਼ਨ ਨੰਬਰ ਛੇ, ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਨੰਬਰ ਇੱਕ ਅੰਮ੍ਰਿਤਸਰ, ਨੰਬਰ ਦੋ ਲੁਧਿਆਣਾ, ਨੰਬਰ ਤਿੰਨ ਜਲੰਧਰ, ਨੰਬਰ ਚਾਰ ਚੰਡੀਗੜ੍ਹ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਚਾਰ ਚੰਡੀਗੜ੍ਹ। ਪ੍ਰਸ਼ਨ ਨੰਬਰ ਸੱਤ, ਪੰਜਾਬ ਦੀ ਸਰਕਾਰੀ ਭਾਸ਼ਾ ਕਿਹੜੀ ਹੈ? ਨੰਬਰ ਇੱਕ ਹਿੰਦੀ, ਨੰਬਰ ਦੋ ਉਰਦੂ, ਨੰਬਰ ਤਿੰਨ ਪੰਜਾਬੀ, ਨੰਬਰ ਚਾਰ ਅੰਗਰੇਜ਼ੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਪੰਜਾਬੀ। ਪ੍ਰਸ਼ਨ ਨੰਬਰ ਅੱਠ, ਪੰਜਾਬ ਦਾ ਸਭ ਤੋਂ ਲੰਮਾ ਦਰਿਆ ਕਿਹੜਾ ਹੈ? ਨੰਬਰ ਇੱਕ ਬਿਆਸ, ਨੰਬਰ ਦੋ ਸਤਲੁਜ, ਨੰਬਰ ਤਿੰਨ ਰਾਵੀ, ਨੰਬਰ ਚਾਰ ਚਨਾਬ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਸਤਲੁਜ। ਪ੍ਰਸ਼ਨ ਨੰਬਰ ਨੌ, ਪੰਜਾਬ ਦੇ ਪਹਿਲੇ ਮੁੱਖ ਮੰਤਰੀ ਕੌਣ ਸਨ? ਨੰਬਰ ਇੱਕ ਗੁਰਮੁਖ ਨਿਹਾਲ ਸਿੰਘ, ਨੰਬਰ ਦੋ ਪ੍ਰਕਾਸ਼ ਸਿੰਘ ਬਾਦਲ, ਨੰਬਰ ਤਿੰਨ ਭਗਤ ਸਿੰਘ, ਨੰਬਰ ਚਾਰ ਕੈਪਟਨ ਅਮਰਿੰਦਰ ਸਿੰਘ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਇੱਕ ਗੁਰਮੁਖ ਨਿਹਾਲ ਸਿੰਘ। ਪ੍ਰਸ਼ਨ ਨੰਬਰ ਦਸ, ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਖੇਤਰਫਲ ਅਨੁਸਾਰ ਕਿਹੜਾ ਹੈ? ਨੰਬਰ ਇੱਕ ਬਠਿੰਡਾ, ਨੰਬਰ ਦੋ ਲੁਧਿਆਣਾ, ਨੰਬਰ ਤਿੰਨ ਫਿਰੋਜ਼ਪੁਰ, ਨੰਬਰ ਚਾਰ ਮੋਗਾ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ, ਫਿਰੋਜ਼ਪੁਰ। ਪ੍ਰਸ਼ਨ ਨੰਬਰ ਗਿਆਰਾਂ, ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ? ਨੰਬਰ ਇੱਕ ਮੋਹਾਲੀ, ਨੰਬਰ ਦੋ ਪਠਾਨਕੋਟ, ਨੰਬਰ ਤਿੰਨ ਬਰਨਾਲਾ, ਨੰਬਰ ਚਾਰ ਮਾਨਸਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ, ਬਰਨਾਲਾ। ਪ੍ਰਸ਼ਨ ਨੰਬਰ ਬਾਰਾਂ, ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਕਿਹੜੀ ਹੈ? ਨੰਬਰ ਇੱਕ ਬੁਰਜ ਖਲੀਫਾ, ਨੰਬਰ ਦੋ ਆਈਫਲ ਟਾਵਰ, ਨੰਬਰ ਤਿੰਨ ਐਮਪਾਇਰ ਸਟੇਟ ਬਿਲਡਿੰਗ, ਨੰਬਰ ਚਾਰ ਪੈਟਰੋਨਾਸ ਟਾਵਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਇੱਕ, ਬੁਰਜ ਖਲੀਫਾ। ਪ੍ਰਸ਼ਨ ਨੰਬਰ ਤੇਰਾਂ, ਮਨੁੱਖ ਦੇ ਸਰੀਰ ਦਾ ਸਭ ਤੋਂ ਵੱਡਾ ਅੰਗ ਕਿਹੜਾ ਹੈ? ਨੰਬਰ ਇੱਕ ਜਿਗਰ, ਨੰਬਰ ਦੋ ਦਿਮਾਗ, ਨੰਬਰ ਤਿੰਨ ਚਮੜੀ, ਨੰਬਰ ਚਾਰ ਦਿਲ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ, ਚਮੜੀ। ਪ੍ਰਸ਼ਨ ਨੰਬਰ ਚੌਦਾਂ, ਕਿਹੜਾ ਜਾਨਵਰ ਕਦੇ ਪਿੱਛੇ ਨਹੀਂ ਤੁਰ ਸਕਦਾ? ਨੰਬਰ ਇੱਕ ਹਾਥੀ, ਨੰਬਰ ਦੋ ਕੰਗਾਰੂ, ਨੰਬਰ ਤਿੰਨ ਚੀਤਾ, ਨੰਬਰ ਚਾਰ ਜਿਰਾਫ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਕੰਗਾਰੂ। ਪ੍ਰਸ਼ਨ ਨੰਬਰ ਪੰਦਰਾਂ, ਮਨੁੱਖ ਦੇ ਦਿਲ ਵਿੱਚ ਕਿੰਨੇ ਚੈਂਬਰ ਹੁੰਦੇ ਹਨ? ਨੰਬਰ ਇੱਕ ਦੋ, ਨੰਬਰ ਦੋ ਚਾਰ, ਨੰਬਰ ਤਿੰਨ ਛੇ, ਨੰਬਰ ਚਾਰ ਅੱਠ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਚਾਰ।